ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ, ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ। ਤੇ ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਈ ਜੀ ਬਾਘਾ ਪੁਰਾਣਾ ਪੈਂਦੀ ਆ। ਇਸ ਵਿੱਚ ਤੁਹਾਡੇ ਵਾਸਤੇ ਤਿੰਨ ਪਸ਼ੂ ਪੂਰੇ ਵਧੀਆ ਲੈ ਕੇ ਆਏ ਆ ਬਾਈ ਜੀ। ਇੱਕ ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ, ਸੂਈ ਸਵਾਈ, ਮਹੀਨਾ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ, ਤੇ ਇੱਕ ਬਾਈ ਜੀ ਵੈੜ ਤੇ ਇੱਕ ਗਾਂ ਜੀ। ਤਿੰਨ ਪਸ਼ੂ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੁਣ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ,
ਕਿਹੜੀ ਲੈਣੀ ਪਤਾ?
ਜਿਹੜੀ ਦੇ ਕੋਲੇ ਮਰਜ਼ੀ ਖੜ ਜਾ।
ਆਹ ਬਾੜਾ ਜੀ ਤੁਹਾਡਾ
ਠੀਕ। ਉਧਰ ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਲਖਣ ਸਿੰਘ ਸਰੀਆ ਰੋਡ ਤੇ ਆਪਣਾ ਘਰ ਆ, ਪਿੰਡ ਸੁਖਾਣਾ।
ਹਾਂਜੀ ਹਾਂਜੀ, ਬਾਈ ਜੀ ਦਾ ਸਿਰਗੇ ਵਾਲੇ ਰੋਡ ਤੇ ਘਰ ਆ, ਨਾਂ ਸੁਲੱਖਣ ਸਿੰਘ ਆ ਤੇ ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਜੀ। ਬਾਈ ਜੀ, ਕਿੰਨੇ ਪਸ਼ੂ ਆ ਆਪਣੇ ਕੋਲੇ ਅੱਜ?
ਤਿੰਨ ਆ ਜੀ।
ਤਿੰਨ ਆ ਬਾਈ ਜੀ। ਬਾਈ ਜੀ ਹੁਣੀ ਵਪਾਰ ਲੈਣ ਦਾ ਕੰਮ ਕਰਦੇ ਆ ਜੀ। ਰੂਟੀਨ 'ਚ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਓ ਜੇ ਤੁਹਾਡੇ ਕੋਈ ਵੀ ਪਸ਼ੂ ਪਸੰਦ ਆਵੇ ਬਾਈ ਜੀ। ਬਾਈ ਜੀ, ਪਿਛਲੀ ਵੀਡੀਓ ਆਪਾਂ ਪਾਈ ਸੀ, ਕਿਵੇਂ ਰਿਹਾ ਜੀ?
ਬਹੁਤ ਵਧੀਆ
ਬਹੁਤ ਵਧੀਆ ਰਿਹਾ, ਬਹੁਤ ਫੋਨ ਆਇਆ ਜੀ।
ਹਾਂ, ਸਾਰਾ ਮਾਲ ਹੈ ਸਾਰਾ ਮਾਲ।
ਹਾਂਜੀ, ਵੇਖ ਗਿਆ ਸੀਗਾ ਪਸ਼ੂ ਆਪਣੇ ਜੀ? ਬਾਈ ਜੀ ਦਾ ਸਾਰਾ ਮਾਲ ਵੇਚ ਗਿਆ ਸੀਗਾ। ਪਿਛਲੀ ਵੀਡੀਓ ਬਾਈ ਜੀ ਦੇ ਬਹੁਤ ਵਧੀਆ ਰਹੇ ਆ। ਤੇ ਬਾਈ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆਪਾਂ ਮਾਈਕ ਤੋਂ ਹੀ।
ਇਹ ਝੋਟੀ ਆਈ ਨੀਲੀ ਰਾਵੀ ਦੀ।
ਹਾਂਜੀ, ਕੀ ਡਿਟੇਲ ਆ ਜੀ ਝੋਟੀ ਦੀ ਇਹਦੀ?
ਦੁੱਧ ਦਾ ਨੌ ਕਿਲੋ ਆ ਜੀ।
ਦੁੱਧ ਨੌ ਕਿਲੋ ਆ ਜੀ।
ਮੂੰਹ ਨਵੀਂ ਸੂਈ ਦੀ ਹੈ।
ਠੀਕ ਆ ਜੀ, ਸੀਲ ਸਲਾਗਾ ਜੀ।
ਸੀਲ ਲੱਗ ਵਧੀਆ।
ਦੁੱਧ ਨੌ ਕਿਲੋ ਡੱਬੇ ਮਾਰਨ ਵਾਲਾ ਜੀ।
ਡੱਬੇ ਮਾਰ ਕੇ ਦੇਵਾਂਗੇ।
ਕਿੱਥੇ ਗਾ ਜੀ ਆਪਣੇ ਕੋਲੇ ਜੀ?
ਆਪਣੇ ਕੋਲ ਗੱਲ ਆਈ ਹੈ ਜੀ।
ਮਿਲਣ ਦੀ ਸੀਲ ਠੰਡੀ ਆ ਜੀ?
ਹਾਂ, ਪੂਰੀ ਸੀਲ ਪੂਰੀ ਵਧੀਆ।
ਠੀਕ ਆ, ਵਧੀਆ ਮਿਲੀ ਆ ਜੀ। ਦੁੱਧ ਨੌ ਕਿਲੋ ਡੱਬੇ ਮਾਰ ਸਕਦੇ ਆ। ਠੀਕ ਆ ਬਾਈ ਜੀ। ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਜੀ। ਬਾਈ ਜੀ, ਆਵੇ ਹੈ ਤਾਂ ਤੁਹਾਡੇ ਸਾਹਮਣੇ ਦੋਸਤੋ, ਬੱਚਾ ਵੀ ਮੈਂ ਤਾਂ ਕੱਟਾ ਵੀ ਕੱਟੀ ਆ ਜੀ, ਕੱਟੀ ਵੀ ਹੈ ਤਾਂ ਬਗਾਨਾ ਘਰੇ ਆਈ ਕਰਕੇ ਰਿੰਗੀ ਜਾਂਦੀ ਆ ਬਾਈ ਜੀ।
ਠੀਕ ਹੈ।
ਨਵੇਂ ਬਾਈ ਜੀ ਕੋਲੇ ਪਸ਼ੂ ਆਏ ਆ। ਝੋਟੀ ਨੀਲੀ ਰਾਵੀ ਬਾਈ ਜੀ, ਪਿਓਰ ਆ ਜਮਾਂ, ਬਹੁਤ ਸੁਨੱਖੀ ਸੋਹਣੀ ਆ। ਜੇ ਕੋਈ ਵੀਰ ਨੀਲੀ ਰਾਵੀ ਦਾ ਸ਼ੌਕੀਨ ਹੋਵੇ, ਬਾਈ ਜੀ ਨਾਲ ਸੰਪਰਕ ਕਰ ਲਿਓ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਕਰਮ ਵਾਲੀ ਦੀ। ਆਹ ਵੇਖ ਲਓ ਬਾਈ ਜੀ, ਤੋਰਾ ਚੈੱਕ ਕਰੋ, ਚਾਰ ਹੀ ਥਣ ਆ, ਪੂਰਾ ਲੇਵਾ ਫਸਟ ਕਲਾਸ, ਕੱਲਾ ਕੱਲਾ ਥਣ ਆ ਬਾਈ ਜੀ, ਪੂਰੇ ਗੈਪ ਚ ਆ, ਹੱਥੀਂ ਚਵਾਈ ਵਾਲੇ ਥਣ ਆ ਬਾਈ ਜੀ। ਦੇਖੋ ਜੀ, ਕਰੋ ਚੈੱਕ ਬਾਈ ਜੀ, ਕੱਦ ਸ਼ਾਨ ਵਾਲੀ ਝੋਟੀ ਆ। ਇੱਕ ਮਹੀਨਾ ਹੋਇਆ ਸੂਈ ਨੂੰ, ਨੌ ਲੀਟਰ ਬਾਈ ਜੀ ਹੁਣੀ ਦੁੱਧ ਦੱਸਦੇ ਆ। ਸੀਲ ਠੰਡੀ ਆ ਬਾਈ ਜੀ। ਦੋ ਡੰਗ, ਚਾਰ ਡੰਗ, ਤਿੰਨ ਡੰਗ, ਜਿੰਨਾ ਵੀ ਤੁਹਾਡਾ ਮਨ ਮੰਨੇ ਬਾਈ ਜੀ, ਸੌਦਾ ਕਰਕੇ ਬਾਈ ਜੀ ਨਾ ਤੁਸੀਂ ਚੋ ਕੇ ਬਾਈ ਜੀ ਦੇ ਘਰੋਂ ਤਸੱਲੀ ਕਰਕੇ ਜਾਣੀ ਆ ਬਾਈ ਜੀ। ਬਾਕੀ ਜੀ ਬਾਈ ਜੀ, ਇਹਦਾ ਮਤਲਬ ਆ ਜਾਇਜ਼ ਡਿਮਾਂਡ ਕੀ ਆ, ਮੁੱਲ ਜੀ?
ਬਹੱਤਰ ਹਜ਼ਾਰ ਰੁਪਏ।
ਮੁੱਲ ਬਹੱਤਰ ਹਜ਼ਾਰ ਰੁਪਈਆ ਬਾਈ ਜੀ, ਹੋ ਜੂ ਮੌਕੇ ਤੇ ਮਾਨਤਾਨ?
ਮੌਕੇ ਤੇ ਮਾਨਤਾਨ ਕਰ ਰਿਹਾ।
ਮੁੱਲ ਬਾਈ ਜੀ ਨੇ ਬਹੱਤਰ ਹਜ਼ਾਰ ਰੁਪਈਆ ਦਾ ਕੀਤਾ। ਬਾਕੀ ਤੁਸੀਂ ਨੰਬਰ ਤੇ ਬਾਈ ਜੀ ਨਾਲ ਸੰਪਰਕ ਕਰੋਗੇ, ਮਾਨਤਾਨ ਬਾਈ ਜੀ ਦਾ ਜ਼ਰੂਰ ਹੋ ਜਾਊਗਾ। ਝੋਟੀ ਚੰਗੀ ਆ ਬਾਈ ਜੀ। ਚੱਲਦੇ ਨੰਬਰ ਤੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਆਹ ਦੂਜਾ ਨੰਬਰ ਵੈੜ ਜੀ,
ਬਾਹਰ ਪਹਿਲਾਂ
ਬਾਈ ਜੀ ਪਹਿਲਾ ਸੂਆ ਵੈੜ ਆ, ਇਹਦੀ ਕੀ ਡਿਟੇਲ ਆ ਜੀ?
ਸਿਰ ਠੰਡੀ। ਇਹ ਪੰਦਰਾਂ ਦਿਨ ਦੀ ਕੱਚੀ, ਬਾਰਾਂ ਦਿਨ ਦੀ ਹੈ।
ਪੰਦਰਾਂ ਦਿਨ ਲੈ ਜੂ ਜੀ?
ਲੈ ਜੀ।
ਠੀਕ ਹੈ ਜੀ ਦੋਸਤੋ, ਪੰਦਰਾਂ ਦਿਨ ਬਾਈ ਜੀ ਦਾ ਲੈ ਜੂਗੀ ਹਜੇ। ਬਣੂ ਕਰੂ ਕਰਮ ਵਾਲੀ ਬਹੁਤ ਆ, ਲੇਵਾ ਲੂਆ ਸੋਹਣਾ ਤਿਆਰ ਕਰੀ ਜਾਂਦੀ ਆ, ਵਾਲ ਢਿੱਲਾ ਬਹੁਤ ਆ, ਥਣ ਸੋਹਣਾ ਲੱਗਿਆ। ਤੇ ਬਾਈ ਜੀ ਮਤਲਬ ਇਹ ਵੀ ਤੋਰ ਕੇ ਵਿਖਾ ਦਿਓ ਜੀ। ਜਰਸੀ ਪੈਂਦੀ ਹੈ ਜੀ, ਹਨਾ?
ਚਾਰ ਜਾ ਪਹਿਲਾ ਸੂਆ ਸੂਣਾ।
ਹੈ ਕਰਾਓ ਜੀ ਜਰਸੀ। ਹਾਂਜੀ, ਪਹਿਲਾ ਸੂਆ ਵੈੜ ਸੂੰਦੀ ਆ ਜੀ, ਹੈ ਜਰਸੀ ਆ। ਦੰਦਾਂ 'ਚ ਕਿਵੇਂ ਹੋਊ ਜੀ?
ਦੰਦਾਂ ਚੋਂ।
ਹੈ ਜੀ ਚੌਗੀ ਦੰਦੋਂ ਆ ਜੀ। ਤੇ ਤੋਰ ਚਾਲ ਕਰਮ ਵਾਲੀ ਦੀ ਵੀ ਚੈੱਕ ਕਰੋ ਜੀ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਸੁਨੱਖਾ ਸੋਹਣਾ ਜੀ। ਤੇ ਲੇਵਾ ਸੁੱਖ ਨਾਲ ਪਹਿਲਾ ਸੂਆ ਜੀ, ਜਿਵੇਂ ਚੌਦਾਂ ਪੰਦਰਾਂ ਦਿਨ ਬਾਈ ਜੀ ਹੁਣੀ ਦੱਸਦੇ ਆ, ਤੇ ਚੌਦਾਂ ਪੰਦਰਾਂ ਦਿਨਾਂ ਤੱਕ ਕਰਮ ਵਾਲੀ ਨੇ ਭੁੰਗ ਹੀ ਲਾ ਲੈਣਾ। ਆਪਾਂ ਨੂੰ ਵੀ ਪਤਾ ਚੌਦਾਂ ਪੰਦਰਾਂ ਦਿਨ ਲੇਵਾ ਬਣਾਉਣ ਵਾਸਤੇ, ਲਾਉਣ ਵਾਸਤੇ ਬਹੁਤ ਹੁੰਦੇ ਆ। ਬਾਕੀ ਐਂਡ ਵਾਲੇ ਦਿਨਾਂ 'ਚ ਪਸ਼ੂ ਨੇ ਲੇਵਾ ਤਿਆਰ ਕਰਨਾ ਹੁੰਦਾ, ਦੋ ਚਾਰ ਦਿਨਾਂ 'ਚ ਜੀ। ਪਹਿਲਾਂ ਤਾਂ ਪਸ਼ੂ ਦੱਸਣ ਹੀ ਲੱਗਦਾ ਜੀ ਮੈਂ ਸੂਣ ਵਾਲਾ। ਤੇ ਲੇਵਾ ਕਰਮ ਵਾਲੀ ਦਾ ਹੁਣ ਵੀ ਚੰਗਾ ਸੋਹਣਾ ਤਿਆਰ ਕੀਤਾ ਵਾ ਜੀ। ਥਣ ਥੁਣ ਚਾਰੇ ਪੂਰੇ ਗੈਪ 'ਚ ਆ, ਹੱਥੀ ਚਵਾਈ ਵਾਲੇ ਮੁੱਠੀ ਵਾਲਾ ਥਣ ਆ ਜੀ। ਪੂਰੀ ਵਿੱਥ 'ਚ ਚਾਰ ਸਬਰਿਓਂ ਥਣ, ਪੂਰੇ ਵਿਰਲ ਪਈ ਆ ਜੀ। ਐ ਨਹੀਂ ਤੇ ਬਾਈ ਜੀ ਇਹਦੀ ਕੀ ਜਾਇਜ਼ ਡਿਮਾਂਡ ਆ?
ਇਹ ਡਿਮਾਂਡ ਤਰੇਹਠ ਹਜ਼ਾਰ ਰੁਪਏ।
ਤਰੇਹਠ ਹਜ਼ਾਰ ਰੁਪਈਆ ਜੀ, ਮੌਕੇ ਤੇ ਹੋ ਜੂ ਮਾਨਤਾਨ ਜੀ।
ਮੌਕੇ ਤੇ ਕਰ ਦਿੰਦਾ।
ਮੁੱਲ ਇਹਨਾਂ ਨੇ ਬਾਈ ਜੀ ਉਹਨਾਂ ਨੇ ਤਰੇਹਠ ਹਜ਼ਾਰ ਰੁਪਈਆ ਵੀ ਕੀਤਾ ਜੀ। ਬਾਕੀ ਜੀ ਮਾਨਤਾਨ ਮੌਕੇ ਤੇ ਹੋ ਜੂਗਾ। ਸੀਲ ਸਾਊ ਬਹੁਤ ਆ ਜੀ ਬਾਈ, ਹੱਥ ਤੋਂ ਵੀ ਮਾਰੀ ਜਾਂਦੇ ਆ, ਕੋਈ ਨਿਆਣਾ ਨੂੰ ਪਕਵਾ ਨਹੀਂ ਪਾਇਆ। ਤੇ ਆ ਤੀਜਾ ਨੰਬਰ ਜੀ,
ਇਹ ਵੈੜ ਸੂਈ ਵੀ ਹੈ।
ਸੂਈ ਵੀ ਆ।
ਹਾਂਜੀ।
ਆ ਤੀਜਾ ਨੰਬਰ ਦੋਸਤੋ ਵੈੜ ਸੂਈ ਵੀ ਆ, ਚੈੱਕ ਕਰ ਲਓ। ਮਗਰੇ ਦੇ ਕਰਮ ਵਾਲੀ ਦੇ ਵੱਛੀ ਆ, ਵੱਛੀ ਸੋਹਣੀ ਸੁਨੱਖੀ ਆ। ਇਹਦਾ ਬਾਈ ਜੀ ਕਿੰਨਾ ਕੁ ਦੁੱਧ ਆ?
ਇਹਦਾ ਸਤਾਰਾਂ ਲੀਟਰ ਮਨ ਦੁੱਧ ਹੈ।
ਸਤਾਰਾਂ ਲੀਟਰ ਡੱਬੇ ਮਾਰਨ ਵਾਲਾ।
ਹਾਂਜੀ।
ਇਹ ਥੱਲੇ ਦੋਸਤੋ ਸਤਾਰਾਂ ਲੀਟਰ ਡੱਬੇ ਮਾਰਨ ਵਾਲਾ ਦੁੱਧ ਆ। ਤੇ ਇਹਦਾ ਕੀ ਰੇਟ ਆ ਜੀ ਦੂਜਾ?
ਇਹ ਵੀ ਸੀਲ ਠੰਡੀ ਹੈ ਪੂਰੀ।
ਹੈ ਜੀ
ਇਹ ਵੀ ਠੰਡੀ ਹੈ ਪੂਰੀ।
ਸੀਲ ਠੰਡੀ ਇਹ ਵੀ ਦੋਸਤੋ ਬਹੁਤ ਆ। ਥਣ ਥੁਣ ਲੈਵਲ ਨੂੰ ਮੜੀ ਹਿਲਾ ਦੇ, ਮੜਾ ਇੱਥੇ ਖੜੀ ਤੇ ਚੈੱਕ ਕਰਾ ਦਿੰਦੇ ਆਪਾਂ ਥਣ। ਲੈ ਦੋਸਤੋ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ, ਕਰ ਲਓ। ਚਾਰ ਹੀ ਥਣ ਆ ਇਹਦੇ ਵੀ, ਕੋਈ ਫੋਟ ਨਹੀਂ, ਸਾਂਗ ਨਹੀਂ, ਪੂਰੇ ਗੈਪ ਚ ਆ। ਚੁਆਈ ਚੁਈ ਦੀ ਸੀਲ ਠੰਡੀ ਦੱਸਦੇ ਆ ਬਾਈ ਜੀ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ ਰੁਪਈਆ ਜੀ, ਹੋ ਜੂ ਮੌਕੇ ਤੇ ਮਾਨਤਾਨ ਜੀ।
ਮੌਕੇ ਤੇ ਕਰ ਦੋ।
ਕੋਈ ਨੀ ਦੋਸਤੋ, ਬਾਈ ਜੀ ਦੇ ਮੌਕੇ ਤੇ ਫੋਨ ਲਾ ਕੇ ਸੰਪਰਕ ਬਾਈ ਜੀ ਨਾਲ ਤੁਸੀਂ ਜ਼ਰੂਰ ਕਰਨਾ। ਮੌਕੇ ਤੇ ਦੋਨਾਂ ਘਰਾਂ ਦੇ ਜੱਚੇ ਦਾ ਸੌਦਾ ਹੁੰਦਾ, ਮਾਨਤਾਨ ਤੁਹਾਡਾ ਹੋ ਜਾਊਗਾ। ਸੰਪਰਕ ਬਾਈ ਜੀ ਨਾਲ ਜ਼ਰੂਰ ਕਰਿਓ। ਤੇ ਆ ਇਹਦੀ ਵੱਛੀ ਆ ਜੀ। ਤੇ ਬਾਈ ਜੀ ਆਪਣਾ ਹਾਂ ਹਫਤਾ ਹੈਗਾ ਸੂਈ ਨੂੰ ਜੀ।
ਹਫ਼ਤੇ ਦੀ ਸੂਈ ਹੈ।
ਵੱਛੀ ਚੰਗੀ ਆ ਦੋਸਤੋ। ਮਤਲਬ ਇਹਦੀ ਕੀ ਮੁੱਲ ਦੱਸਤਾ ਤੁਸੀਂ, ਨੰਬਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਤਰੇਹਠ ਚਾਲੀ ਤਿੰਨ ਚੁਰਾਨਵੇਂ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਤਰੇਹਠ ਚਾਲੀ ਤਿੰਨ ਚੁਰਾਨਵੇਂ।
ਲੈ ਵੀ ਦੋਸਤੋ ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਇਹ ਤੇ ਤੁਸੀਂ ਸੰਪਰਕ ਕਰ ਲਿਓ। ਠੀਕ ਆ, ਵੀਡੀਓ ਤੁਹਾਨੂੰ ਵਿਖਾਤੀ ਆ ਜੀ ਤਿੰਨਾਂ ਹੀ ਪਸ਼ੂਆਂ ਦੀ। ਤਸੱਲੀ ਪਰਖ ਤੁਸੀਂ ਆ ਕੇ ਕਰ ਸਕਦੇ ਹੋ, ਚੋਣ ਚਵਾਉਣ ਦਾ, ਥਣ ਥੱਪਾ ਵੇਖਣ ਦਾ ਜੀ। ਤੇ ਬਾਕੀ ਨੰਬਰ ਤੁਹਾਡੇ ਹੱਥ ਸਕਰੀਨ ਤੇ ਚੱਲੀ ਜਾਊਗਾ ਜੀ। ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਤੁਹਾਡੇ ਵਾਸਤੇ ਵੀਡੀਓ ਪਹੁੰਚ ਸਕਣ ਵੀਰ ਜੀ। ਤੁਹਾਡੀ ਖਾਤਰ ਵੀਡੀਓ ਬਣਾਉਣੇ ਭਰਾ ਮੇਰਿਓ। ਤੇ ਧੰਨਵਾਦ ਵੀਡੀਓ ਵੇਖਣ ਲਈ ਵੀਰ ਜੀ।